ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵੱਲੋਂ ਅੰਮ੍ਰਿਤਸਰ ਦੇ ਪਿੰਡ ਖੁਜਾਲਾ ਵਿੱਚ ਤਿੰਨ ਦਸੰਬਰ ਨੂੰ ਸ਼ੰਭੂ ਬਾਰਡਰ ਮੋਰਚੇ ਅਤੇ ਛੇ ਤਰੀਕ ਨੂੰ ਦਿੱਲੀ ਕੂਚ ਦੇ ਐਲਾਨ ਦੇ ਚੱਲਦੇ ਕਿਸਾਨ ਮਜ਼ਦੂਰਾਂ ਅਤੇ ਔਰਤਾਂ ਦੀ ਰੈਲੀ ਕੀਤੀ ਗਈ। ਇਸ ਮੌਕੇ ਸੂਬਾ ਆਗੂ ਸਰਵਨ ਸਿੰਘ ਪੰਧੇਰ ਅਤੇ ਹਰਵਿੰਦਰ ਸਿੰਘ ਮਸਾਣੀਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਕੇਂਦਰ ਅਤੇ ਪੰਜਾਬ ਸਰਕਾਰ ਮਿਲ ਕੇ ਕਿਸਾਨ ਮਜ਼ਦੂਰ ਅੰਦੋਲਨ ਦੀਆਂ ਮੰਨੀਆਂ ਹੋਈਆਂ ਮੰਗਾਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਸਭ ਹੱਥਕੰਡੇ ਵਰਤ ਰਹੀ ਹੈ। ਮੋਰਚੇ ਦੇ ਲੀਡਰਾਂ ਨੂੰ ਗ੍ਰਿਫਤਾਰ ਕਰਨ ਨਾਲ ਲੋਕਾਂ ਦੇ ਹੌਸਲੇ ਨਹੀਂ ਟੁੱਟਣ ਵਾਲੇ। ਉਹਨਾਂ ਕਿਹਾ ਕਿ ਅੱਜ ਦੇ ਇਕੱਠ ਨੇ ਸਾਬਿਤ ਕਰ ਦਿੱਤਾ ਹੈ ਕਿ ਦੇਸ਼ ਦੇ ਲੋਕ ਅੰਦੋਲਨ ਦੀਆਂ ਮੰਗਾਂ ਨਾਲ ਦਿਲੋਂ ਜੁੜੇ ਹੋਏ ਨੇ ਅਤੇ ਇਸੇ ਤਰ੍ਹਾਂ ਮੋਰਚੇ ਦੇ ਲੀਡਰਾਂ ਨੂੰ ਗ੍ਰਿਫਤਾਰ ਕਰਨ ਨਾਲ ਲੋਕਾਂ ਦੇ ਹੌਸਲੇ ਨਹੀਂ ਟੁੱਟਣ ਵਾਲੇ, ਸਗੋਂ ਇਹ ਹੋਰ ਵੀ ਬੁਲੰਦ ਹੋਣਗੇ। ਇਸ ਦੇ ਨਾਲ ਹੀ ਖਨੌਰੀ ਬਾਰਡਰ ਤੇ ਚੱਲ ਰਹੇ ਮਰਨ ਵਰਤ ਤੋਂ ਵੀ ਵੱਡਾ ਐਲਾਨ ਹੋਇਆ, ਜਿੱਥੇ ਕਿਸਾਨ ਆਗੂਆਂ ਨੇ ਇੱਕ ਵੱਡਾ ਫੈਸਲਾ ਲਿਆ। ਕਿਸਾਨ ਆਗੂਆਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਆਉਣ ਵਾਲੀ ਇੱਕ ਤਰੀਕ ਯਾਨੀ ਕਿ ਇੱਕ ਦਸੰਬਰ ਨੂੰ ਜਥੇਬੰਦੀਆਂ ਮਿਲ ਕੇ ਸੀਐਮ ਰਿਹਾਇਸ਼ ਸੰਗਰੂਰ ਦਾ ਘਿਰਾਓ ਕਰਨਗੀਆਂ। ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਇੱਕ ਤਰੀਕ ਨੂੰ ਵੱਡਾ ਇਕੱਠ ਕੀਤਾ ਜਾਵੇਗਾ, ਮੋਰਚੇ ਦੇ ਹੱਕ 'ਚ ਵੱਡੀ ਗਿਣਤੀ 'ਚ ਕਿਸਾਨ ਇਕੱਠੇ ਹੋਣਗੇ। ਉਹਨਾਂ ਨੇ ਕਿਹਾ ਕਿ ਇਹ ਇਕੱਠ ਮੁੱਖ ਮੰਤਰੀ ਦੀ ਮਾਤਾ ਨੂੰ ਉਲਾਂਭਾ ਦੇਣ ਦੇ ਲਈ ਕੀਤਾ ਜਾ ਰਿਹਾ ਹੈ, ਕਿਉਂਕਿ ਚੋਣਾਂ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਸੀ ਕਿ ਇਹ ਪੰਜਾਬ ਦਾ ਪੁੱਤ ਹੈ ਤੇ ਪੰਜਾਬ ਦੇ ਹੱਕਾਂ ਲਈ ਖੜੇਗਾ, ਲੇਕਿਨ ਹੁਣ ਜੋ ਹੈ ਸਭ ਕੁਝ ਵਿਪਰੀਤ ਹੁੰਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚੱਲਦੇ ਕਿਸਾਨਾਂ ਨੇ ਇਹ ਸੋਚਿਆ ਹੈ ਕਿ ਹੁਣ ਮੁੱਖ ਮੰਤਰੀ ਦੀ ਮਾਤਾ ਨੂੰ ਉਲਾਂਭਾ ਦੇਣ ਦੇ ਲਈ ਸੀਐਮ ਰਿਹਾਇਸ਼ ਦਾ ਇੱਕ ਦਸੰਬਰ ਨੂੰ ਘਿਰਾਓ ਕੀਤਾ ਜਾਏਗਾ। ਕਿਸਾਨ ਆਗੂ ਅੱਗੇ ਬੋਲੇ ਕਿ ਮੁੱਖ ਮੰਤਰੀ ਨੇ ਕਿਸਾਨਾਂ ਦੇ ਮਸਲੇ ਦੇ ਵਿੱਚ ਲੱਤ ਅੜਾਈ ਹੈ, ਆਪ ਲੋਕਾਂ ਦੀ ਸਰਕਾਰ ਨਹੀਂ, ਮੰਡੀ ਤੇ ਕਿਸਾਨਾਂ ਨੂੰ ਆਪ ਨੇ ਬੁਰੀ ਤਰੀਕੇ ਨਾਲ ਫੇਲ ਕੀਤਾ ਹੈ। ਉਹਨਾਂ ਨੇ ਪੂਰਾ ਜ਼ੋਰ ਲਗਾਇਆ ਕਿ ਮੰਡੀ ਤੇ ਕਿਸਾਨ ਫੇਲ ਹੋ ਜਾਣ। ਉਹਨਾਂ ਨੇ ਇਹ ਵੀ ਕਿਹਾ ਕਿ ਸੀਐਮ ਮਾਨ ਦੀ ਅਮਿਤ Shah ਦੇ ਨਾਲ ਸਿੱਧੀ ਯਾਰੀ ਹੈ। ਇਹ ਸਾਰੇ ਕਿਸਾਨ ਆਗੂਆਂ ਦੇ ਬੋਲ ਨੇ। ਉਹਨਾਂ ਨੇ ਹੋਰ ਕੀ ਕੁਝ ਕਿਹਾ ਹੈ, ਤੁਸੀਂ ਉਹ ਵੀ ਸੁਣੋ।
ਅੱਜ ਅਸੀਂ ਦੋਨੇ ਫੋਰਮਾਂ ਨੇ ਸਹਿਮਤੀ ਕੀਤੀ ਹੈ ਕਿ ਇੱਕ ਤਰੀਕ ਨੂੰ, ਜਾਣੀ ਦਿਨ ਐਤਵਾਰ ਇੱਕ ਤਰੀਕ ਨੂੰ ਦੋਨੇ ਫੋਰਮਾਂ ਨਾਲ ਬਹੁਤ ਵੱਡਾ ਐਕਸ਼ਨ ਕਰ ਰਹੇ ਹਾਂ ਕਿ ਜਿਹੜਾ ਪੰਜਾਬ ਸਰਕਾਰ ਨੇ ਡੱਲੇਵਾਲ ਸਾਹਿਬ ਨੂੰ ਹਸਪੀਟਲ 'ਚ ਬੰਦਕ ਬਣਾ ਕੇ ਰੱਖਿਆ ਹੋਇਆ, ਤਾਂ ਸਾਡੀਆਂ ਜਿਹੜੀਆਂ ਮੰਗਾਂ ਨੇ, ਸਾਰਿਆਂ ਨੂੰ ਪਤਾ ਹੈ ਕਿ ਬਾਰਾਂ ਮੰਗਾਂ ਕੇਂਦਰ ਸਰਕਾਰ ਨਾਲ ਹੈ, ਨਾ ਸਾਡੀਆਂ ਹਰਿਆਣਾ ਸਰਕਾਰ, ਨਾ ਸਾਡੀ ਪੰਜਾਬ ਸਰਕਾਰ ਨਾਲ। ਤਾਂ ਉਹਦਾ ਜਿਹੜਾ ਲਾਂਭਾ ਦੇਣ ਜਾ ਰਹੇ ਹਾਂ ਅਸੀਂ, ਕਿਉਂ ਦੇਣ ਜਾ ਰਹੇ ਹਾਂ, ਯਾਦ ਹੋਣਾ ਸਾਰੇ ਸਾਡੇ ਪੱਤਰਕਾਰ ਭਾਈਚਾਰਿਆਂ ਨੂੰ ਕਿ ਜਦੋਂ ਪਾਰਲੀਮੈਂਟ ਦੇ ਇਲੈਕਸ਼ਨ ਸੀ ਤਾਂ Bhagwant Maan ਜੀ ਦੀ ਮਾਤਾ ਵੱਲੋਂ ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਆ ਮੇਰਾ ਬੇਟਾ ਹੈ, ਤੁਸੀਂ ਇੱਕ ਵਾਰੀ ਇਹਨੂੰ ਜਿਤਾਓ, ਮੈਂ ਵਿਸ਼ਵਾਸ ਕਰਦੀ ਹਾਂ ਕਿ ਐਦੂ ਕਿਤੇ ਪੰਜਾਬ ਦੇ ਲੋਕਾਂ ਨੂੰ ਨੀਵੀਂ ਨਹੀਂ ਪਾਉਣੀ ਪਊਗੀ, ਜਾਣੇ ਉਹ ਕੱਲਾ ਭਾਵੇਂ ਇਸ਼ੂ ਦਾਰੂ ਵਾਲਾ ਸੀਗਾ। ਪਰ ਅਸੀਂ ਜਿਹੜਾ ਲੋਕਾਂ ਦੇ ਵਿੱਚ ਚਰਚਾ ਸੀ ਉਹ ਸਾਬਤ ਕਰਤੀ ਕਿ ਬੀਜੇਪੀ ਦੀ ਬੀ ਟੀਮ ਉਹ ਕਿਵੇਂ ਸਾਬਤ ਹੁੰਦੀ ਹੈ। Kejirwal ਜੇਲ੍ਹ ਦੇ ਵਿੱਚ ਸੀ, Kejirwal ਨੂੰ ਛੁਡਾਉਣ ਵਾਸਤੇ ਹਰਿਆਣੇ ਦੇ ਇਲੈਕਸ਼ਨ ਲੜਵਾਏ ਗਏ।
ਕਿ ਬੀਜੇਪੀ ਕਿਸੇ ਵੀ ਕਰ ਤੋਂ ਕਮਜ਼ੋਰ ਨਾ ਰਹੇ, ਤਾਂ ਉਹਨੂੰ ਲਿਆ ਕੇ ਉੱਥੋਂ ਜਿਹੜੇ ਹਾਲਾਤ ਹਰਿਆਣੇ ਦੇ ਵੱਖਰੇ, ਉਹੀ ਜਿਹੜੀ ਅਮਿਤ Shah ਦੇ ਨਾਲ Bhagwant Maan ਦੀ ਦੋਸਤੀ ਜ਼ਾਹਰ ਕੀਤੀ, ਡੱਲੇਵਾਲ ਸਾਹਿਬ ਨੂੰ ਫੜ ਕੇ ਲੁਧਿਆਣੇ ਹਸਪੀਟਲ ਰੱਖਿਆ। ਤਾਂ ਅਸੀਂ ਇੱਕ ਤਰੀਕ ਨੂੰ ਦਿਨ ਐਤਵਾਰ ਨੂੰ ਮੁੱਖ ਮੰਤਰੀ ਕੋਠੀ ਦਾ ਘਿਰਾਓ ਕਰਾਂਗੇ ਸੰਗਰੂਰ ਦੇ ਵਿੱਚ ਇੱਕ ਦਿਨ ਲਈ, ਸਿਰਫ ਲਾਂਭਾ ਦੇਣ ਲਈ। ਬਾਕੀ ਜਿਹੜਾ ਸਾਡਾ ਧਿਆਨ ਮੋਰਚੇ ਦਾ, ਜਿਹੜਾ ਦਿੱਲੀ ਸਰਕਾਰ ਨਾਲ ਸਾਡੀਆਂ ਮੰਗਾਂ ਨੇ, ਦਿੱਲੀ ਵੱਲ ਸਾਡਾ ਧਿਆਨ ਹੈ। ਸਿਰਫ ਇੱਕ ਦਿਨ ਲਈ ਅਸੀਂ ਸੰਗਰੂਰ ਦੇ ਵਿੱਚ ਜੋ Bhagwant Maan ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਹੈ, ਉਸ ਕੋਠੀ ਦਾ ਘਿਰਾਓ ਵੀ ਕਰਾਂਗੇ। ਉਹ ਸਾਡੀ ਮਾਤਾ ਨੂੰ ਲਾਂਭਾ ਵੀ ਦੇਵਾਂਗੇ ਕਿ ਵਾਰ-ਵਾਰ ਤੁਸੀਂ ਪੁੱਤ ਦਾ ਕਿੰਨਾ ਕੁ ਵਿਸ਼ਵਾਸ ਲੋਕਾਂ ਨੂੰ ਦਿਵਾਓਗੇ, ਜਿਹੜਾ ਪੰਜਾਬ ਦੇ ਲੋਕਾਂ ਨਾਲ, ਜਿਹੜਾ ਖਾਸ ਕਰਕੇ ਦੋਨੇ ਫੋਰਮਾਂ ਦੇ ਆਗੂਆਂ ਦੇ ਨਾਲ ਆ ਜਿਹੜਾ ਮਾਤਾ ਤੇਰੇ ਪੁੱਤ ਨੇ ਜੋ ਰੋਲ ਨਿਭਾਇਆ ਅਮਿਤ Shah ਦਾ, ਤੋਂ ਸਾਬਤ ਕਰਤਾ ਕਿ ਜਿਹੜਾ ਸਾਡਾ ਬੀਜੇਪੀ ਦੇ ਨਾਲ ਦਸ ਮਹੀਨਿਆਂ ਦੀ ਲੜਾਈ ਲਗਾਤਾਰ ਲੜ ਰਹੀ ਹੈ, ਉਹਦੇ ਵਿੱਚ ਜਿਹੜੀ ਲੱਤ ਮੁੱਖ ਮੰਤਰੀ ਪੰਜਾਬ ਨੇ ਡਾਈ ਹੈ, ਉਹਦੀ ਜਿਹੜੀ ਸਾਰੀ ਗੱਲਬਾਤ ਹੈ, ਉਹ ਸਾਰੀ ਅਸੀਂ ਉੱਥੇ ਸਟੇਜ ਲਾ ਕੇ ਦੋਨੇ ਫੋਰਮਾਂ ਦੇ ਆਗੂ ਇੱਕ ਤਰੀਕ ਨੂੰ ਦਿਨ ਐਤਵਾਰ ਨੂੰ ਸੰਗਰੂਰ ਦੇ ਵਿੱਚ ਲਾਂਭਾ ਦੇਣ ਜਾਵਾਂਗੇ, ਘਿਰਾਓ ਕਰਾਂਗੇ।
ਇਹਦੇ ਤੇ ਵੱਡੇ ਪੱਧਰ ਤੇ ਜਿਹੜੀ C M Bhagwant Maan ਸਰਕਾਰ ਸੀ, ਇਹ ਕਹਿੰਦੀ ਸੀ ਲੋਕਾਂ ਨੂੰ ਕਿ ਸਾਨੂੰ ਮੌਕਾ ਦਿਓ, ਅਸੀਂ ਲੋਕਾਂ ਦੀ ਸਰਕਾਰ ਬਣ ਕੇ ਆਵਾਂਗੇ, ਤੁਹਾਡੀ ਸਰਕਾਰ ਬਣ ਕੇ ਆਵਾਂਗੇ। ਪਰ ਉਹਨਾਂ ਨੇ ਜੇ ਪਿੱਛੇ ਝਾਤ ਮਾਰ ਕੇ ਦੇਖ ਲਓ, ਸਾਰੇ ਪੰਜਾਬ ਦੇ ਵਿੱਚ ਇੱਕ ਮੰਡੀ ਨੂੰ ਫੇਲ ਕਰਨ ਵਾਸਤੇ, ਕਿਸਾਨਾਂ ਦੀ ਖੇਤੀ ਨੂੰ ਫੇਲ ਕਰਨ ਵਾਸਤੇ ਵੱਡਾ ਰੋਲ ਨਿਭਾਇਆ, ਜਿਹਦੇ ਵਿੱਚ ਛੇ ਛੇ ਕਿਲੋ ਝੋਨੇ ਦੇ ਵੀ ਕੱਟ ਲੱਗੇ। ਇਹ ਵੀ ਨਾਲ ਹੀ ਲੜੀ ਜੁੜਦੀ ਆ ਕਿ ਕਿਸਾਨ ਨੂੰ ਫੇਲ ਕਿਸ ਤਰ੍ਹਾਂ ਕਰਨਾ, ਉਹ ਵੀ ਵੱਡੀ ਗੱਲ ਆ। ਔਰ ਉਹਦੇ ਨਾਲ ਨਾਲ ਜਿਹੜਾ ਛੱਬੀ ਤਰੀਕ ਨੂੰ ਵੱਡੇ ਪੱਧਰ ਤੇ ਇਹ ਸਰਕਾਰ ਨੇ ਆਪਦਾ ਨਕਾਬ ਆਪ ਤੋਂ ਉਤਾਰ ਕੇ ਵਿਖਾ ਦਿੱਤਾ ਕਿ ਕੋਈ ਦੂਜੀ ਰਾਏ ਨਹੀਂ ਗੀ, ਅਮਿਤ Shah ਦੇ ਨਾਲ ਵੀ ਸਿੱਧੀ ਯਾਰੀ ਆ ਔਰ ਇਹ ਬੀ ਟੀਮ ਆ। ਔਰ ਬੀ ਟੀਮ ਬਣ ਕੇ ਵੱਡੇ ਪੱਧਰ ਤੇ ਪੰਜਾਬ ਦਾ ਨਹੀਂਗਾ, ਪੂਰੇ ਦੇਸ਼ ਦਾ ਘਾਣ ਕੀਤਾ, ਪੂਰੇ ਦੇਸ਼ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਵਾ C M Bhagwant Maan ਨੇ, ਜਿਹੜਾ ਕਹਿੰਦਾ ਸੀਗਾ ਕਿ ਮੈਂ ਕਿਸਾਨਾਂ ਦਾ ਸੇਵਾਦਾਰ ਆ, ਨਾ ਕਿ ਇਹਦੇ 'ਚ ਕੋਈ ਹਰਿਆਣਾ ਸਰਕਾਰ ਦਾ ਫਰਜ਼ ਬਣਦਾ ਸੀ ਹਿੱਸਾ ਲੈਣ ਦਾ। ਹਰਿਆਣਾ ਸਰਕਾਰ ਨੇ ਵੀ ਵੱਡੇ ਪੱਧਰ ਤੇ ਸ਼ੁਭਕਰਨ ਨੂੰ ਸ਼ਹੀਦ ਕੀਤਾ। ਸਾਡੇ ਕਿਸਾਨਾਂ ਦੀਆਂ ਜਿਹੜੀਆਂ ਜਾਨਾਂ ਵਾ ਚੌਂਤੀ ਤੋਂ ਪੈਂਤੀ ਜਿਹੜੀਆਂ ਵਾ ਉਹ ਚਲੇ ਗਈਆਂ ਔਰ ਉਹਦੇ ਨਾਲ ਨਾਲ ਸਾਡੇ ਵੱਡੇ ਪੱਧਰ ਤੇ ਟਰੈਕਟਰ ਟਰਾਲੀਆਂ ਟੈਂਕੀਆਂ ਤੋੜੀਆਂ ਤੇ ਪੰਜ ਤੋਂ ਛੇ ਕਿਸਾਨ ਜਿਹੜੇ ਆ ਉਹ ਇੱਕ ਇਸ ਸੰਸਾਰ ਤੇ ਆਪਦੀ ਨਿਗਾਹ ਦੇ ਨਾਲ ਸੰਸਾਰ ਨੂੰ ਤੱਕ ਵੀ ਨਹੀਂ ਸਕਦੇ। ਇਹ ਵੱਡੇ ਪੱਧਰ ਤੇ ਹਰਿਆਣਾ ਸਰਕਾਰ ਨੇ ਵੀ ਆਪਦੀ ਰੂਪਰੇਖਾ ਵਿਖਾਈ, ਪਰ ਉਸ ਤੋਂ ਬਾਅਦ ਇਹਨਾਂ ਨੇ ਜੋ ਪਲਾਨ ਇਹਨੇ ਬਣਾਈ ਸੀ ਤੇ ਕਿਸਾਨਾਂ ਨੂੰ ਵੀ ਵੱਡੇ ਰੂਪ ਦੇ ਵਿੱਚ, ਜਿਵੇਂ ਪਿੱਛੇ ਪਾਣੀ ਆਏ ਉਦੋਂ ਵੀ ਵੱਡਾ ਰੋਲ ਵਿਖਾਤਾ, ਕਿਸਾਨਾਂ ਦੇ ਜਿਹੜੇ ਮੁਆਵਜ਼ੇ ਸੀ ਦੂਜਾ ਤੀਜਾ ਉਹ 'ਚ ਵੀ ਰੋਲ ਬਹੁਤ ਘਾਤਕ ਵਿਖਾਇਆ ਔਰ ਉਹ ਬੀਜੇਪੀ ਸਰਕਾਰ ਨੂੰ ਜਾਂਦਾ ਸੇਰਾ ਉਹਦੇ ਉੱਤੇ, ਮੰਡੀਆਂ ਦਾ ਐਤਕੀ ਵੱਡੇ ਪੱਧਰ ਤੇ ਉਹ ਵੀ ਸਰਕਾਰ ਨੂੰ ਜਾਂਦਾ। ਤੇ ਤੀਜਾ ਇਹ ਜਿਹੜਾ ਵਾ ਇੱਕ ਸਰਕਾਰ ਨੇ ਮੋਰਚੇ ਫੇਲ ਕਰਨ ਦਾ ਕਰਕੇ ਔਰ ਵੱਡੇ ਪੱਧਰ ਤੇ ਬੀਜੇਪੀ ਦੇ ਹਿਤੈਸ਼ੀ ਬਣ ਕੇ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਿਆ। ਪਰ ਉੱਥੇ ਇੱਕ ਮੈਂ ਕਹੂੰਗਾ ਕਿ ਕੁਦਰਤ ਜਿਹੜੀ ਆ ਬਹੁਤ ਵੱਡੀ ਬਲਵਾਨ ਆ ਔਰ ਬਾਬੇ ਨਾਨਕ ਦੀ ਦੇਣ ਆ, ਉਸ ਅਕਾਲ ਪੁਰਖ ਦੀ ਦੇਣ ਆ ਕਿ ਜਿਹੜੇ ਪਿੱਛੇ ਸਾਡੇ ਲੀਡਰ ਨਿਧੜਕ ਸਰਦਾਰ ਸੁਖਜੀਤ ਸਿੰਘ ਔਰ ਇਹ ਪਿੱਛੇ ਖੜੇ ਆ। ਸਾਡੇ ਵੱਲੋਂ ਵੀ ਇਹ ਫੈਸਲਾ ਹੋ ਗਿਆ ਸੀਗਾ ਕਿ ਅਸੀਂ ਇਸ ਗੱਲ ਦੀ ਹੁਣ ਜਾਨਾਂ ਦੀ ਪਰਵਾਹ ਨਹੀਂ ਕਰਨੀ, ਦੇਸ਼ ਦੀ ਝੋਲੀ 'ਚ ਪਾਉਣ ਵਾਸਤੇ ਆਪਦਾ ਸਰੀਰ ਵੀ ਦੇ ਦੇਣਾ ਚਾਹੀਦਾ। ਪਰ ਉਹਦੇ 'ਚ ਸਰਦਾਰ ਸੁਖਜੀਤ ਸਿੰਘ ਇਸ ਵੇਲੇ ਤੁਹਾਡੇ ਸਾਹਮਣੇ ਇੱਥੇ ਮੰਚ ਤੇ ਬੈਠਾ ਵਾ। ਉਸ ਤੋਂ ਅੱਜ ਤਕਰੀਬਨ ਅਠਾਈ ਤਰੀਕ ਹੋ ਚੁੱਕੀ ਆ ਔਰ ਵੱਡੇ ਪੱਧਰ ਤੇ ਜਿਹੜੇ ਮੋਰਚੇ ਆ ਕਾਇਮ ਆ ਔਰ ਉਹੀ ਅਕਾਲ ਪੁਰਖ ਜਿਹੜਾ ਮੋਰਚੇ ਕਾਇਮ ਰੱਖੂਗਾ। ਔਰ ਜਿਹੜਾ ਸੰਗਰੂਰ ਦੇ ਵਿੱਚ ਇੱਕ ਤਰੀਕ ਨੂੰ ਰੱਖਿਆ ਗਿਆ, ਉਹ ਇੱਕ ਸੰਗਰੂਰ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਪਤਾ ਲੱਗ ਜਾਊਗਾ, ਉਹ ਇੱਕ ਪੂਰੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜਾਊਗਾ, ਉਹ ਪੂਰੇ ਦੇਸ਼ ਦੇ ਲੋਕਾਂ ਨੂੰ ਪਤਾ ਲੱਗ ਜਾਊਗਾ ਕਿ ਇਹ ਕੇਜਰੀਵਾਲ ਦੇ ਸਰਕਾਰ ਜਿਹੜੀ ਥੱਲੇ ਬਣੀ, ਇਹਨਾਂ ਦਾ ਕਨਵੀਨਰ ਆ ਔਰ ਇਹਨਾਂ ਦਾ ਕੀ ਤਾਲਮੇਲ ਵਾ ਉਹ ਬੀਜੇਪੀ ਨਾਲ ਚੱਲਦਾ ਵਾ। ਔਰ ਇਹਨਾਂ ਦਾ ਅੱਜ ਨਕਾਬ ਜਿਹੜਾ ਅਸੀਂ ਇੱਕ ਤਰੀਕ ਨੂੰ ਵੱਡੇ ਪੱਧਰ ਤੇ ਉਲਾਂਭਾ ਦੇ ਕੇ ਪੂਰੇ ਭਾਰਤ ਪੱਧਰ ਤੇ ਲਾ ਕੇ ਦਿਖਾ ਦਿਆਂਗੇ।